ਕੱਲ ਜੋ ਕਿਸਾਨ ਯੂਨੀయన్స్ ਦੀ ਮੀਟਿੰਗ ਦੇ ਵਿੱਚ ਬਤੀਰਾ ਪੰਜਾਬ ਦੇ چیਫ ਮਿਨਿਸਟਰ ਦਾ ਸੀ ਉਹਨਾਂ ਦੇ ਆਪਣੇ ਹੀ ਵੱਡੇ ਲੀਡਰਸ਼ਿਪ ਦੇ ਨੇ ਉਗਰਾਹ ਸਾਹਿਬ ਨੇ ਰਾਜੇਵਾਲ ਸਾਹਿਬ ਨੇ ਬਾਹਰ ਆ ਕੇ ਦੱਸਿਆ ਕਿ ਚੰਗੀ ਭਲੀ ਮੀਟਿੰਗ ਚੱਲਦੀ ਨੂੰ ਅਖੀਰ ਦੇ ਵਿੱਚ ਭਗਵੰਤ ਮਾਨ ਅਚਾਨਕ ਉੱਠੇ ਮੀਟਿੰਗ ਖਤਮ ਕਰਕੇ ਉਹਨਾਂ ਨੂੰ ਕਹਿ ਦਿੱਤਾ ਕਿ ਮੈਂ ਤੁਹਾਡੀ ਇੱਕ ਵੀ ਸ਼ਰਤ ਮੰਨਣ ਨੂੰ ਤਿਆਰ ਨਹੀਂ ਤੇ ਮੀਟਿੰਗ ਛੁੱਟ ਕੇ ਚਲੇ ਗਏ ਕਿਸਾਨ ਯੂਨियंस ਦੇ ਲੀਡਰਸ ਦਾ ਇਹ ਕਹਿਣਾ ਸੀ ਕਿ ਅਸੀਂ ਕਿ ਅਸੀਂ ਬਹੁਤ ਸਾਰੇ ਮਿਨਿਸਟਰਸ ਦੇ ਨਾਲ ਅਸੀਂ ਪਿਛਲੇ ਸਾਲਾਂ ਵਿੱਚ ਡੀਲ ਕੀਤਾ ਹੈ ਇਸ ਕਿਸਮ ਦਾ ਰਵਈਆ ਅਨ ਡੈਮੋਕਰੈਟਿਕ ਕਿਸੇ ਵੀ ਮੁੱਖ ਮੰਤਰੀ ਦਾ ਨਹੀਂ ਰਿਹਾ ਕੈਨਾ سنگੀਨ ਮਸਲਾ ਹੋਏ ਪੰਜਾਬ ਇੱਕ ਕਿਸਾਨੀ ਅਧਾਰਿਤ ਸੂਬਾ ਹੋਏ ਤੇ ਮੁੱਖ ਮੰਤਰੀ ਪੰਜਾਬ ਦਾ ਕਿਸਾਨਾਂ ਦੀ ਤੇ ਖੇਤ ਮਜ਼ਦੂਰਾ ਦੀ ਗੱਲ ਸੁਣਨ ਨੂੰ ਤਿਆਰ ਨਾ ਹੋਏ ਇਸ ਤੋਂ ਵੱਡੀ ਵੱਧ ਕਿਸਪਤੀ ਸਾਡੇ ਸੂਬੇ ਦੇ ਕੀ ਹੋ ਸਕਦੀ ਤੁਹਾਨੂੰ ਸਾਰਿਆਂ ਨੂੰ ਪਤਾ ਲੱਗਾ ਹੋਣਾ ਤੇ ਮੈਨੂੰ ਵੀ ਖਬਰਾਂ ਦੇ ਜ਼ਰੀਏ ਪਤਾ ਲੱਗਾ ਕਿ ਆਪ ਦੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ 10 ਦਿਨਾਂ ਦੇ ਵਿਪਾਸਨਾ ਤੇ ਜਿਹਨੂੰ ਮੈਡੀਟੇਸ਼ਨ ਕਿਹਾ ਜਾਂਦਾ ਹੈ ਤੇ ਯੋਗਾਵਾਸੇ ਹੁਸ਼ਿਆਰਪੁਰ ਆਵੇ ਮੈਂ ਉਹਨਾਂ ਨੂੰ ਰਾਏ ਦਊਂਗਾ ਕੇਜਰੀਵਾਲ ਸਾਹਿਬ ਤੁਹਾਡੇ ਨੂੰ ਵੱਧ ਅੱਜ ਓਪਾਸਨਾ ਦੀ ਤੇ ਯੋਗਾ ਦੀ ਜ਼ਰੂਰਤ ਜਿਹੜੇ ਮਾਨਸਿਕ ਤੌਰ ਤੇ ਬਹੁਤ ਸਾਰੇ ਦਿਨਾਂ ਤੋਂ ਸੰਤੁਲਨ ਗਵਾ ਬੈਠਿਆ ਤੁਹਾਡੇ ਮੁੱਖ ਮੰਤਰੀ ਨੇ ਇਹਨਾਂ ਨੂੰ ਕਿਰਪਾ ਕਰਕੇ ਦੱਸ ਦੇਣ ਇਹਨਾਂ ਨੂੰ ਹਸ਼ਿਆਰਪੁਰ ਬਿਠਾਓ ਇਹਨਾਂ ਦਾ ਬਲੱਡ ਪ੍ਰੈਸ਼ਰ ਨਾਰਮਲ ਕਰੋ ਜੋ ਵੀ ਪੰਜਾਬ ਨੂੰ ਜਿਸ ਕਿਸਮ ਦੀ ਲੀਡਰਸ਼ਿਪ ਦੀ ਲੋੜ ਹੈ ਕਿਰਪਾ ਕਰੋ ਇਹਨਾਂ ਨੂੰ ਇੱਥੋਂ ਤੋਰਦਿਆਂ ਕਰੀਏ ਕੁਝ ਸੰਜੀਦਾ ਸਿਆਸੀ ਆਦਮੀ ਜਿਹੜਾ ਐਸ ਔਖੀ ਕੜੀ ਦੇ ਵਿੱਚ ਪੰਜਾਬੀਆਂ ਦੀ ਬਾਹ ਪੜ ਸਕੇ ਸੂਬੇ ਦੀ ਬਾਹ ਫੜ ਸਕੇ ਇਸ ਕਿਸਮ ਦੀ ਲੀਡਰਸ਼ਿਪ ਦੀ ਲੋੜ ਹੈ ਅੱਜ ਟਾਈਮ ਆ ਚੁੱਕਿਆ ਹੈ ਪੰਜਾਬ ਨੂੰ ਭਗਵੰਤ ਮਾਨ ਦੀ ਲੋੜ ਨਹੀਂ ਇਹ 3 ਸਾਲ ਦਾ ਡਰਾਮਾ ਚੱਲਦਾ ਹੋਇਆ ਹੈ ਇਹ ਵਤੀਰਾ ਜਿਹੜਾ ਅਨ ਡੈਮੋਕਰੇਟਿਕ ਵਤੀਰਾ ਹੈ ਇਹ ਵੀ ਇਹਦੇ ਹੋਏ 3 ਸਾਲ ਹੋ ਗਏ ਨੇ ਹਰ ਚੌਥੇ ਦਿਨ Chief Minister ਕਦੇ ਹਸਪਤਾਲ ਦਾਖਲ ਹੋ ਜਾਂਦਾ ਹੈ ਕਦੇ ਇਹਦੇ ਵਿਮਸਿਕਲ ਦੇ ਦੇ ਤੌਰ ਤਰੀਕੇ ਨੇ ਉਹ ਸਾਰੇ ਪੰਜਾਬ ਨੂੰ ਹੈਰਾਨ ਕਰ ਦਿੰਦੇ ਨੇ ਕਿ ਕਿਸ ਕਿਸ ਦਾ ਮੁੱਖ ਮੰਤਰੀ ਹੈ ਕਈ ਕਈ ਦਿਨ ਲੋਕਾਂ ਨੂੰ ਮੁਲਾਕਾਤ ਨਹੀਂ ਕਰਦਾ ਫਾਈਲਾਂ ਪੰਜਾਬ ਦੀਆਂ ਇੰਪੋਰਟੈਂਟ ਫਾਈਲਾਂ ਇਹਦੇ ਦਫ਼ਤਰ ਚ ਪਈਆਂ ਨੂੰ 8-8 ਮਹੀਨੇ ਹੋ ਗਏ ਨੇ ਕੈਬਨਿਟ ਦੀ ਮੀਟਿੰਗ 5-5 ਮਹੀਨੇ ਨਹੀਂ ਬੁલાਂਦਾ ਹਾਊਸ ਸੈਟਅਪ ਤਾਂ ਅਨਸਬਾਦ ਹੈ ਉਹਨੂੰ 5-5 6-6 ਮਹੀਨੇ ਇਸ ਸੈਸ਼ਨ ਨਹੀਂ ਕਰਵਾਉਂਦੇ ਪੰਜਾਬ ਦੇ ਲੋਕਾਂ ਦੀ ਜੋ ਸਿਰ ਬਣ ਜੋ ਸਥਿਤੀ ਬਣ ਚੁੱਕੀ ਹੈ ਇਹਦੇ ਚੋਂ ਬਾਹਰ ਕੱਢਣ ਵਾਸਤੇ ਅੱਜ ਪੰਜਾਬ ਦੇ ਵਿੱਚ ਲੀਡਰਸ਼ਿਪ ਦੀ ਤਬਦੀਲੀ ਦੀ ਲੋੜ ਹੈ ਤਾਂ ਮੈਂ ਆਪ ਦੇ ਕਨਵੀਨਿਅਨ ਨੂੰ ਕਹੂੰਗਾ ਕੇਜਰੀਵਾਲ ਸਾਹਿਬ ਤੁਸੀਂ ਪੰਜਾਬ ਨਾਲ ਜਿਹੜੇ ਕੀਤੇ ਵਾਦੇ ਨੇ ਇਹਨਾਂ ਨੂੰ ਵਾੜਾ ਤੇ ਕੀ ਹੈ ਕਿਸੇ ਨੂੰ ਹੁਣ ਤੁਹਾਡੇ ਤੋਂ ਕੋਈ ਆਸ ਉਮੀਦ ਨਹੀਂ ਬਟ ਕਿਰਪਾ ਕਰਕੇ ਜਿਹੜੇ 2 ਸਾਲ ਬੀੰਦੇ ਨੇ ਕੋਈ ਸੰਜੀਦਾ ਸਿਆਸੀ ਆਦਮੀ ਜਿਸ ਆਰਥਿਕ ਤੌਰ ਤੇ ਜਿਸ ਸਥਿਤੀ ਚ ਅਸੀਂ ਹਾਂ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ ਕਾਰੋਬਾਰ ਇੱਥੋਂ ਤੇ ਮਹਿਫੂਜ਼ ਨਹੀਂ ਉਹਨਾਂ ਵੱਲ ਕੋਈ ਤਰਸ ਕਰੋ ਤੁਸੀਂ ਤੇ ਵਾਪਸਨਾ ਕਰਨੀ ਹੈ ਅੱਜ ਪੰਜਾਬ ਦੇ ਲੋਕ ਖੁਦ ਸਾਰੇ ਦੇ ਸਾਰੇ ਵਾਪਸਨਾ ਤੇ ਜਾਣਾ ਚਾਹੁੰਦੇ ਉਹਨਾਂ ਦੀ ਗੱਲ ਸੁਣੋ ਇਮੀਡੀਏਟਲੀ ਐਕਟ ਕਰੋ ਤੇ ਜ਼ਿਲ੍ਹੇ ਵੀ ਅੱਜ ਕਸਾਨ ਲੀਡਰਸ ਉਹ ਜਿਨ੍ਹਾਂ ਦੀ ਪ੍ਰੀ ਹਾਊਸ ਰੈਸਟ ਕੀਤੀ ਸਵੈਰੋਸਰ ਛਾਪੇ ਮਾਰ ਕੇ ਜਿਸ ਸਾ ਬ੍ਰਿਟਿਸ਼ ਇੰਡੀਆ ਰਾਜ ਦੇ ਵਿੱਚ ਅੰਗਰੇਜ਼ ਕਰਦੇ ਸੀ ਜਿਹੜੀ ਉਹਨਾਂ ਦੀ ਸੋਚ ਸੀ ਉਸ ਤੇ ਚੱਲਦੇ ਹੋਏ ਭਗਵੰਤ ਰਿਆ ਤੇ ਆਪ ਦੀ ਗਵਰਨਮੈਂਟ ਨੇ ਵਕਾਫਤ ਹੈ ਕਿ ਕਿਸੇ ਵੀ ਵਰਕ ਦੇ ਸਕੇ ਹੈ ਤੇ ਮੈਂ ਭਗਵਾਨ ਜੀ ਜੇ ਐਕਚੁਅਲੀ ਕਰਨਾ ਕਿਸਾਨ ਯੂਨੀਅਨ ਤੇ ਨਾ ਕਰੋ ਐਕਸ਼ਨ ਕਰਨਾ ਆਪਣੇ ਜਿਹੜੀ ਕਰਪਸ਼ਨ ਤੁਹਾਡੇ ਸੀਐਮਓ ਚੱਲ ਰਹੀ ਹੈ ਬਿਊਰੋਕਰੇਟ ਕਰ ਰਹੇ ਅਫਸਰਸ਼ਹੀ ਕਰ ਰਹੀ ਹੈ ਪੁਲਿਸ ਤੇ ਅਫਸਰ ਕਰ ਰਹੇ ਨੇ ਜਿਹੜੇ ਤੁਹਾਡੇ ਮਿਨਿਸਟਰਜ਼ ਕਰ ਰਹੇ ਨੇ ਹਰ ਬੈਕ ਬੈਕ ਜਿਹੜੇ ਤੁਹਾਡੇ ਐਮ ਐਲ ਏ ਜੋ ਅੱਜ ਹਾਲਾਤ ਸੰਗਰੂਰ ਦੇ ਵਿੱਚ ਸਾਡੀ ਬੀਬੀ ਨਿਰਿੰਦਰ ਕੌਰ ਭਰਾ ਜਿਹਨੇ ਬੜਾਏ ਨੇ ਜਾਂ ਰਾਮਪੁਰਾ ਫੂਲ ਦੇ ਵਿੱਚ ਤੁਹਾਡੇ ਐਮ ਐਲ ਏ ਨੇ ਜਿਸ ਕਿਸਮ ਦੇ ਹਾਲਾਤ ਬਣਾਏ ਨੇ ਐਕਸ਼ਨ ਲੈਣਾ ਤੇ ਉਹਨਾਂ ਤੇ ਲੋ ਕਿਸਾਨ ਤੇ ਛੋਟੀ ਕਿਸਾਨੀ ਦੀ ਤੇ ਖੇਤ ਮਜ਼ਦੂਰੀ ਦੀ ਤੇ ਪੰਜਾਬ ਦੀ ਜਿਹੜੀ ਪ੍ਰੋਬਲਮਸ ਹੈ ਨੇ ਉਨੋਂ ਨੂੰ ਸਾਹਮਣੇ ਰੱਖਣ ਵਾਸਤੇ ਸੰਘਰਸ਼ ਕਰ ਰਹੇ ਨੇ ਕੋਈ ਬੰਦਾ ਇੰਨਾ ਵਿਹਲਾ ਹੈ ਨਹੀਂ ਕਿ ਘਰਾਂ ਨੂੰ ਛੱਡੇ ਤੇ ਸੜਕਾਂ ਤੇ ਬੈਠੇ। ਤੋਂ ਇਸ ਗੱਲ ਕਰ ਮੈਂ ਕਿਸਾਨ ਯੂਨੀਅਨਜ਼ ਨੂੰ ਵੀ ਬੇਨਤੀ ਕਰੂੰਗਾ ਕਿ ਹਮ ਹਮਾ ਕੇ ਕਿਸਾਨ ਯੂਨੀਅਨਜ਼ ਨੇ ਇਸ ਕਿਸਮ ਦੀ ਲੀਡਰਸ਼ਿਪ دی ਇਸ ਕਿਸਮ ਦੀ ਪਾਰਟੀ ਦੀ ਵੀ ਮਦਦ ਕੀਤੀ ਸੀ ਉਹ ਤੁਸੀਂ ਆਪੇ ਵੇਖੋ। ਆਪਣੀਆਂ ਪਾਈਆਂ ਗੰਨਾ ਜੜੀਆਂ ਨੇ ਹੁਣ ਮੂੰਹ ਨਾਲ ਆਪਾਂ ਨੂੰ ਕੋਲ ਲੀਆਂ ਪੈਰੀਆਂ ਸਾਰੇ ਪੰਜਾਬ ਨੂੰ ਇਹਦੇ ਵਿੱਚ ਸਮੁੱਚਾ ਪੰਜਾਬੀ ਜਗਤ ਪੰਜਾਬੀਆਂ ਨੂੰ ਮੈਂ ਅਪੀਲ ਕਰੂੰਗਾ ਇਕੱਠੇ ਹੋਣ ਦਾ ਵਕਤ ਹੈ ਇਸ ਕਿਸਮ ਦੇ ਅਨਪ੍ਰੋਫੈਸ਼ਨਲ ਅਨਕੁਆਲੀਫਾਈਡ ਜੀਬ੍ਰਿਸਟਰਸ ਨੂੰ ਅੱਜ ਬਦਲਣ ਦਾ ਮੌਕਾ ਹੈ ਸੋ ਇੰਨਾ ਹੀ ਮੈਂ ਇਹ ਕਹਿਣਾ ਚਾਹੁੰਦਾ ਸਾਰੀ ਕਿਸਾਨ ਲੀਡਰਸ਼ਿਪ ਜਿਹੜੀ ਘਰਾਂ ਵਿੱਚ ਅਰੈਸਟ ਕੀਤੀ ਹੈ ਉਹਨਾਂ ਸਾਰਿਆਂ ਨੂੰ ਇਮੀਡੀਏਟਲੀ ਛੱਡਿਆ ਛੱਡਿਆ ਜਾਏ ਉਹਨਾਂ ਦੀਆਂ ਗੱਲ ਆਰਾਮ ਨਾਲ ਬੈਠ ਕੇ ਸੁਣੀ ਜਾਏ ਤੇ ਉਸ ਗੱਲ ਦਾ ਹੱਲ ਕੀਤਾ ਜਾਏ ਤੇ ਪੰਜਾਬ ਨੂੰ ਇੱਕ ਵਾਰ ਫੇਰ ਅਸੀਂ ਨੋਰਮਲ ਸਿਵਲ ਲੈ ਕੇ ਆ ਸਕੀ